ਨਿਮਰਤ ਸੁੱਖ ਜੀ ਸਾਡੇ ਚ ਆਏ ਆ, ਅਸੀਂ ਧੰਨਵਾਦ ਕਰਦੇ ਹਾਂ। ਸਵੇਰ ਤੋਂ ਹੀ ਪ੍ਰੈਸ ਕਲੱਬ ਜਸਵਿੰਦਰ ਸਿੰਘ ਚਲਾਉਂਦੇ ਆ, ਉਹ ਸਵੇਰ ਤੋਂ ਇੱਥੇ ਆ, ਧੰਨਵਾਦ ਕਰਦੇ ਹਾਂ। ਫਿਕਰਮੰਦ ਮੀਡੀਆ ਰਾਜੂ ਪੱਤੋ, ਲਵਲੀ ਮਾਛੀਕੇ, ਹਰਭਜਨ ਧਾਲੀਵਾਲ, ਕੁਲਵੀਰ ਗਾਜੀਆਣਾ, JVS Jasvir, Mintu ਫਰਮੀ ਹਿੰਮਤਪੁਰਾ, ਸੁਖਦੇਵ ਸਿੰਘ ਜੀ ਖਾਲਸਾ ਅਜੀਤ ਅਖਬਾਰ ਤੋਂ, ਰਣਜੀਤ ਸਿੰਘ ਬਾਵਾ, ਇਹ ਸਾਰੇ ਸਾਥੀ ਸਵੇਰ ਤੋਂ ਹੀ ਸਾਡੇ ਨਾਲ ਜੁੜੇ ਆ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸਟੇਜ ਦੀ ਸਹਾਇਤਾ ਵਾਸਤੇ BKU Ugrahan 1000 ਰੁਪਏ, BKU Dakaunda 1000 ਰੁਪਏ, BKU Qadian 1000 ਰੁਪਏ, ਕਿਰਤੀ ਕਿਸਾਨ ਯੂਨੀਅਨ 1000 ਰੁਪਏ, BKU Lakhowal 1000।
Khalsa, Waheguru ji ਕੀ ਫਤਿਹ। ਸਾਰੀ ਸੰਗਤ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਜੋ ਗੁਰੂ ਮਹਾਰਾਜ ਨੇ ਮੈਨੂੰ ਸੇਵਾ ਬਖਸ਼ੀ ਆ, ਉਹਦੇ ਲਈ ਮੈਂ ਹਾਜ਼ਰ ਹਾਂ, ਕਿਉਂਕਿ ਜਿੱਥੇ ਵੀ ਆਫਤ ਪੈਂਦੀ ਆ, ਕੋਈ ਹੜ੍ਹ ਦੀ, ਕੋਈ ਭੁਚਾਲ ਦੀ ਜਾਂ ਧਰਨੇ ਦੀ ਕਿਸਾਨਾਂ ਦੀ, ਉੱਥੇ ਮੈਂ ਆਪਣੀ ਸਕੂਟਰੀ ਲੈ ਕੇ ਪਹੁੰਚਦਾ ਦਵਾਈਆਂ ਨਾਲ ਭਰ ਕੇ। ਦਵਾਈਆਂ ਨਾਲ ਭਰ ਕੇ ਲਿਆਂਦੀ ਸੀ ਤੇ ਖਾਲੀ ਹੋ ਗਈ ਆ। ਤੇ ਤੁਸੀਂ ਸੇਵਾ ਲਈ ਆ, ਬਹੁਤ ਬਹੁਤ ਧੰਨਵਾਦ। ਇਸ ਤੋਂ ਇਲਾਵਾ ਜਿਹੜੀਆਂ ਟਰਾਲੀਆਂ ਦਿੱਲੀ ਨੂੰ ਜਾਂਦੀਆਂ, ਉਹ ਫਿਰ ਮੈਂ ਬਾਘੇ ਵਾਲੇ ਚੌਂਕ ਦੇ ਵਿੱਚ ਜਾਂ ਮੋਗੇ ਜਿਹੜਾ ਬਾਈਪਾਸ ਆ, ਉੱਥੇ ਸਕੂਟਰੀ ਜਾਂ ਆਪਦੀ ਗੱਡੀ ਲਾ ਲੈਣਾ। ਉਹਨਾਂ ਨੂੰ ਫਿਰ ਕਿਟਾਂ ਬਣਾ ਬਣਾ ਕੇ ਮੈਂ ਦੇ ਰਿਹਾ ਤਾਂ ਕਿ ਉਹਨਾਂ ਨੂੰ ਉੱਥੇ ਦਵਾਈ ਪੱਖੋਂ ਮਤਲਬ ਕੋਈ ਦਿੱਕਤ ਨਾ ਆਵੇ, ਕਿਉਂਕਿ ਜ਼ਿਆਦਾਤਰ ਅੱਖਾਂ ਦੀ ਦਵਾਈ ਦੀ ਜ਼ਰੂਰਤ ਆ, ਉਹ ਅੱਥਰੂ ਗੈਸ ਵਗੈਰਾ ਉਹ ਛੱਡਦੇ ਨੇਗੇ। ਇਸ ਤੋਂ ਇਲਾਵਾ ਉਹਨਾਂ ਨੂੰ ਹੋਰ ਜਨਰਲ ਦਵਾਈਆਂ ਉਹ ਪਹੁੰਚਾਈਆਂ ਜਾਂਦੀਆਂ। ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੀ ਤੁਸੀਂ ਸੇਵਾ ਲਈ ਆ, ਸਵੇਰ ਤੋਂ ਲੈ ਕੇ ਮੈਨੂੰ ਦਿੱਤੀ ਆ, ਬਹੁਤ ਧੰਨਵਾਦ। ਹੁਣ ਮੈਂ ਮੋਗੇ ਰਵਾਨਾ ਹੋਣਾ, ਕਿਉਂਕਿ ਜਿਹੜੀਆਂ ਟਰਾਲੀਆਂ ਦਿੱਲੀ ਨੂੰ ਜਾਂਦੀਆਂ, ਫਿਰ ਉਹਨਾਂ ਨੂੰ ਸੇਵਾ ਪਹੁੰਚਾਉਣੀ ਹੈ ਤੇ ਮੈਂ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੇ ਮੈਂ ਨਿਹਾਲ ਸਿੰਘ ਵਾਲੇ ਦਾ ਵਾਸੀ ਹੋਣ ਦੇ ਕਰਕੇ ਤੁਹਾਨੂੰ ਜੀ ਆਇਆਂ ਨੂੰ ਕਹਿੰਦਾ ਔਰ ਇਹ ਲਗਾਤਾਰਤਾ ਚੱਲਦੀ ਰਹੂਗੀ। ਤਾਂ ਆਪਾਂ ਸ਼ੁਰੂਆਤ ਕਰਦੇ ਹਾਂ ਇੱਕ ਸ਼ੇਰ ਤੋਂ ਕਿ ਹਿੰਮਤ ਕਰ ਜੇ ਰਸਤੇ ਵਿੱਚ ਕਠਿਨਾਈਆਂ ਨੇ, ਹਿੰਮਤ ਕਰ ਜੇ ਰਸਤੇ ਵਿੱਚ ਕਠਿਨਾਈਆਂ ਨੇ, ਹੰਝੂਆਂ ਨੇ ਤਕਦੀਰਾਂ ਕਰ ਪਲਟਾਈਆਂ ਨੇ। ਠੋਕਰ ਨੂੰ ਜਿਨ੍ਹਾਂ ਨੇ ਠੋਕਰ ਮਾਰੀ ਹੈ, ਰਾਸ ਠੋਕਰਾਂ ਹੀ ਉਹਨਾਂ ਦੇ ਆਈਆਂ ਨੇ, ਰਾਸ ਠੋਕਰਾਂ ਹੀ ਉਹਨਾਂ ਦੇ ਆਈਆਂ ਨੇ।
ਕੋਈ ਨਹੀਂ, ਕੋਈ।
ਸਭ ਤੋਂ ਪਹਿਲਾਂ ਤਾਂ ਮੈਂ ਸਲਾਮ ਕਰਨਾ ਚਾਹੁੰਦਾ ਸਾਡੇ ਪਹਿਲੇ ਸ਼ਹੀਦ ਨੂੰ, ਦੂਜੇ ਸੰਘਰਸ਼ ਦੇ ਪਹਿਲੇ ਸ਼ਹੀਦ ਨੂੰ, ਗਿਆਨ ਸਿੰਘ ਜੀ ਨੂੰ, ਜਿਨ੍ਹਾਂ ਦਾ ਕੱਲ੍ਹ ਉੱਥੇ ਸ਼ੰਭੂ ਬਾਰਡਰ ਦੇ ਉੱਤੇ ਡੈਥ ਹੋਈ ਆ। ਉਹਨਾਂ ਨੂੰ ਪ੍ਰਣਾਮ ਕਰਦੇ ਹੋਏ ਮੈਂ ਆਪਣੀ ਗੱਲ ਆ ਜਿਹੜੀ ਉਹ ਸ਼ੁਰੂਆਤ ਕਰਦਾ ਗਾ। ਬਹੁਤ ਸਾਰੇ ਜਿਹੜੇ ਸਾਥੀ ਆ, ਆਪਦੇ ਵਿਚਾਰ ਆ ਜਿਹੜੇ ਸਾਡੇ ਨਾਲ ਉਹ ਸਾਂਝੇ ਕਰਕੇ ਗਏ ਆ।
ਕਿ ਦਰਦ ਦੀ ਗੋਲੀ ਲੈਣੀ ਆ?
ਗੱਲ ਆ ਜਿਹੜੀ ਹੈਗੀ ਆ, ਉਹ ਰਹਿ ਗਈ ਹੋਊਗੀ, ਕਿਉਂਕਿ ਹਰੇਕ ਵਰਗ ਦਾ
ਜੇ ਮੋਰਚੇ 'ਚ ਜਾਣਾ, ਉਸ ਹਿਸਾਬ ਨਾਲ ਲੈ ਲਓ ਦਵਾਈਆਂ। ਜੇ ਮੋਰਚੇ 'ਚ ਜਾਣਾ, ਉਸ ਹਿਸਾਬ ਨਾਲ ਲੈ ਲਓ, ਜੇ ਘਰੇ ਰਹਿਣਾ, ਉਸ ਹਿਸਾਬ ਨਾਲ ਲੈ ਲਓ।
ਕੁੱਦੇ ਆ ਜਾਂ ਜਿਹੜੀ ਮੰਗ ਨੂੰ ਲੈ ਕੇ ਅਸੀਂ ਚੱਲੇ ਆ, ਇਹ ਸਾਰਿਆਂ ਦੀ ਸਰਬ ਸਾਂਝੀ ਮੰਗ ਆ। ਜੇ ਕੋਈ ਮਤ ਸੋਚੇ ਕਿ MSP ਜਿਹੜੀ ਉਹ ਸਿਰਫ ਕਿਸਾਨ ਦੇ ਨਾਲ ਜੁੜੀ ਵੀ ਆ, ਤਾਂ ਇਹ ਗੱਲ ਨਹੀਂ। ਜੇ ਕੋਈ ਇਹ ਸੋਚੇ ਕਿ ਸਿਰਫ ਤੇ ਸਿਰਫ ਇਹ ਕਿਸਾਨ ਦਾ ਹੀ ਮਸਲਾ, ਬਾਕੀਆਂ ਦਾ ਨਹੀਂ, ਤੇ ਮੇਰੇ ਵਰਗੇ ਇੱਕ ਅਧਿਆਪਕ ਆਗੂ ਨੂੰ, ਮੁਲਾਜ਼ਮ ਨੂੰ, ਜਿਹੜਾ ਕਿ ਆਪਣੀ ਤਨਖਾਹ ਸਰਕਾਰ ਤੋਂ ਲੈ ਰਿਹਾ ਹੈਗਾ, ਉਹ ਇਸ ਸੰਘਰਸ਼ ਦੇ ਵਿੱਚ ਸ਼ਾਮਲ
ਜ਼ਿਆਦਾ ਤਕਲੀਫ ਆ। ਇਹ ਰੋਟੀ ਖਾ ਕੇ ਵੀ ਲੈਂਦੀ ਆਉਂਦੀ ਆ।
ਤਾਂ ਜਿਹੜੇ ਦੁਕਾਨਦਾਰ ਆ ਜਿਨ੍ਹਾਂ ਨੇ ਇਸ ਦਾ ਸਮਰਥਨ ਕਰਦੇ ਹੋਏ ਦੁਕਾਨਾਂ ਬੰਦ ਕੀਤੀਆਂ ਗਈਆਂ, ਇਹਨਾਂ ਨੂੰ ਦੁਕਾਨਾਂ ਬੰਦ ਕਰ।
ਰੋਟੀ ਖਾ ਕੇ ਵੀ ਲੈ ਸਕਦੇ ਆ, ਖਾਲੀ ਪੇਟ ਵੀ।